ਬੰਦ ਆ।
ਤੇ ਹੋਰ ਕੀ ਲਾਉਣਾ ਫਿਰ ਰਾਜਵੀਰ?
ਹੂੰ ਆ ਨਹੀਂ ਇੰਨਾ ਕੀ ਸੋਇਆਬੀਨ ਦਾ ਹੀ ਆ ਹਜੇ ਤੇ ਬਾਕੀ ਫਿਰ ਦੇਖਾਂਗੇ ਜਿੰਨਾ ਜਿਹੜੀ ਮੂੰਗੀ ਵਾਲਾ ਉਹ ਝੋਰ ਕੁਛ ਲਾਵਾਂਗੇ।
ਹੁਣ ਕਿਹੜੀ ਬਿਜਾਈ ਕਰਨੀ ਆ ਫਿਰ?
ਚੱਲ।
ਠੀਕ ਹੈ ਠੀਕ।
ਆਹ ਲਾਗੇ ਆਪਣੇ ਮੁਰਗੀ ਖਾਨਾ ਬੰਦਿਆਂ ਨੇ ਬਣਾਇਆ।
ਤੇ ਹੁਣ ਲੈਟ ਤੇ ਲੈਟ ਚਾ ਹੂੰ, ਠੀਕ ਆ, ਮੁਰਗੀ ਖਾਨਾ। ਤੇ ਲੈਟ ਚੱਲਦੀ ਪਈ ਹੁਣ?
ਹਾਂ। ਹਾਂ, ਲੈਟ ਆਉਂਦੀ ਆ।
ਠੀਕ ਆ।
ਹਾਂ, ਇਹ ਉਦਣ ਬੁਝਾ ਦੇ ਬੁਝਾ ਬੁਝੂ ਦਿੰਦੇ ਆ।
ਹਾਂ।
ਆ ਕਰ ਲਾ ਜੇ ਆਪਾਂ ਜੱਡੀ ਤੋਂ।
ਹੈਲੋ। ਕਮੈਂਟ ਹੀ ਬੜੇ ਆਉਂਦਾ ਧਰਮਸ਼ਾਲਾ ਸਟੇਡੀਅਮ। ਅੱਛਾ।
ਹਾਂਜੀ ਭੈਣ ਜੀ, ਅਸੀਂ ਵੀ ਐਤਕੀ ਜਾਣਾ ਸੀਗਾ ਪਰ ਨਾ ਐਤਕੀ ਟਾਈਮ ਨੀ ਲੱਗਾ, ਇੱਕ ਬਾਪੂ ਦੀ ਡੈਥ ਹੋ ਗਈ, ਤਾਂ ਕਰਕੇ ਫਿਰ ਜਾਇਆ ਨਹੀਂ ਗਿਆ ਸਾਡੇ ਤੋਂ। ਨਹੀਂ ਤਾਂ ਧਰਮਸ਼ਾਲਾ ਦੇ ਵਿੱਚ ਤਾਂ ਅਸੀਂ ਦੇਖ ਕੇ ਆਉਣਾ ਸੀਗਾ। ਤੇ ਪਰ ਇਹ ਆ ਵੀ ਪ੍ਰੋਬਲਮ ਆ ਗਈ, ਫਿਰ ਨਹੀਂ ਜਾਇਆ ਗਿਆ। ਤੇ ਬਹੁਤ ਬਹੁਤ ਧੰਨਵਾਦ ਜਿਹੜਾ ਆਪਣੇ ਨਾਲ ਨਵਾਂ ਭੈਣ ਭਰਾ ਜੁੜਿਆ ਵਾ। ਤੇ ਹੋਰ ਰਾਜਵੀਰ ਕਿਵੇਂ ਆ ਫਿਰ, ਸੁਣਾ ਗੱਲਬਾਤ ਕੋਈ?
ਵਧੀਆ ਬਸ, ਚੱਲੀ ਜਾਂਦਾ ਬਸ ਜ਼ਿਮੀਂਦਾਰਾਂ ਦਾ ਦਵਾ ਦਵਾ ਝੋਨੇ ਦੀ ਤਿਆਰੀ। ਝੋਨੇ ਦੀ ਤਿਆਰੀ ਕਿੱਦਾਂ?
ਹਾਂ ਹਾਂ, ਬਸ ਤਿਆਰੀ ਆ, ਲਾਉਨੇ ਦੋਵਾਂ ਕੁ ਦਿਨਾਂ ਨੂੰ।
ਐਤਕੀ ਤੇ ਡੇਟ ਵਾਈਜ਼ ਲੱਗਣੇ ਜ਼ਿਲ੍ਹਿਆਂ 'ਚ।
ਹਾਂ ਹਾਂ, ਸਾਡੇ ਤਾਂ ਇੱਕ ਤਰੀਕ ਤੋਂ ਸ਼ੁਰੂ ਆ।
ਅੱਛਾ ਅੱਛਾ।
ਸਾਡੇ ਤਾਂ ਝੋਨਾ ਬਹੁਤ ਲੱਗ ਗਿਆ ਵਾ।
ਠੀਕ ਹੈ ਠੀਕ ਹੈ।
ਹੂੰ। ਪਰ ਆਪਾਂ ਤਾਂ ਹਜੇ ਦੋਵਾਂ ਕੁ ਦਿਨਾਂ ਨੂੰ ਲਾਵਾਂਗੇ।
ਸਹੀ ਆ। ਅੱਛਾ ਅੱਛਾ। ਠੀਕ ਆ, ਹੋਰ ਗੱਲਾਂ ਬਾਤਾਂ?
ਤੁਸੀਂ ਤੁਸੀਂ ਨੀ ਫਿਰ ਤੁਸੀਂ ਲਾਉਣਾ ਹੀ ਨੀ ਜਮਾਂ ਹੀ ਝੋਨਾ?
ਨਹੀਂ ਨਹੀਂ, ਅਸੀਂ ਨੀ ਲਾਉਣਾ।
ਠੀਕ ਆ।
ਹੂੰ, ਅਸੀਂ ਝੋਨੇ ਦੇ ਬਰਖਲਾਫ ਹੋ ਗਏ ਭਰਾਵਾ।
ਠੀਕ ਆ।
ਅਸੀਂ ਪਾਣੀ
ਪਾਣੀ ਜ਼ਿਆਦਾ ਖਰਚ ਹੁੰਦਾ ਵਾ।
ਅਸੀਂ ਪਾ ਪਾਣੀ ਜ਼ਿਆਦਾ, ਪਾਣੀ ਦੀ ਬੱਚਤ ਕਰਨੀ ਭਰਾਵਾ। ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਬਚਾ ਕੇ ਰੱਖਣਾ ਚਾਹੁੰਦੇ ਹਾਂ।
ਠੀਕ ਆ ਠੀਕ ਠੀਕ ਆ ਠੀਕ ਆ, ਵਧੀਆ ਕਿ ਫਿਰ ਤਾਂ ਕੰਮ ਤੁਹਾਡਾ।
ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ।
ਬਚਾ ਕੇ ਰੱਖਣਾ ਚਾਹੀਦਾ ਪਾਣੀ।
ਆਹੋ।
ਹੂੰ। ਆਹ ਪਾਣੀ ਆਪਾਂ ਮੁੱਕਣ ਨੀ ਦੇਣਾ ਗਾ।
ਪਾਣੀ ਚਲੋ ਮੁੱਕਣਾ ਤੇ ਨਹੀਂ ਗਾ ਏਡੀ ਛੇਤੀ, ਪਰ ਉਹ ਰੌਲਾ ਤਾਂ ਪੈ ਹੀ ਰਿਹਾ ਨਾ ਵੀ ਪਾਣੀ ਉਹ ਰਹਿ ਗਿਆ, ਇੰਨਾ ਰਹਿ ਗਿਆ, ਉਨਾ ਰਹਿ ਗਿਆ।
ਹੂੰ। ਠੀਕ ਆ ਠੀਕ ਆ।
ਹੂੰ।
ਤੇ ਹੁਣ ਪਾਣੀ ਵੇਖਣ ਹੀ ਆਏ ਆ?
ਹੁਣ ਬਸ ਮੋਟਰਾਂ ਮਾਟਰਾਂ ਬੰਦ ਕਰਨ ਆਏ ਸੀ, ਹਨੇਰਾ ਹੋ ਗਿਆ ਵਾ।
ਠੀਕ ਆ ਠੀਕ ਆ।
ਹੁਣ ਕੱਲ ਨੂੰ ਸਵੇਰੇ ਫੇਰ। ਰਹਿ ਗਏ ਤਿੰਨ ਕੁ ਕਿੱਲੇ ਭਰਨ ਵਾਲੇ, ਪੰਜ ਕੁ ਕਿੱਲੇ ਭਰਤੇ ਅੱਜ।
ਹਾਂ ਠੀਕ ਆ, ਲਾਈਵ ਨੂੰ ਲਾਈਕ ਕਰਦੇ ਫਿਰ। ਦੋ ਵਾਰਾਂ ਟੈਪ ਕਰ ਉੱਤੇ।
ਲਾਈਕ ਲਾਈਕ ਕਰ ਦੇਣੇ ਆ।
ਕੀਤਾ ਨੀਗਾ ਤੂੰ। ਹੂੰ। ਤੇ ਹੋਰ ਵਧੀਆ ਲੱਗਦਾ ਫਿਰ?
ਹੋਰ ਬਸ ਵਧੀਆ ਵਧੀਆ ਵਧੀਆ, ਸਭ ਠੀਕ ਠਾਕ।
ਮਾਮੀ ਮਾਮਾ ਠੀਕ ਆ?
ਹਾਂ ਹਾਂ, ਵਧੀਆ ਵਧੀਆ, ਸਭ ਠੀਕ ਠੀਕ ਠਾਕ। ਮੈਂ ਤੈਨੂੰ ਦੱਸਾਂ ਤਾਂ ਡਿਆ, ਮਾਮਾ ਤੇਰਾ ਗਿਆ ਹੋਇਆ ਪਟਨਾ ਸਾਹਿਬ।
ਠੀਕ ਆ।
ਮਾਮੀ ਵਾ ਘਰੇ ਹੀ ਆ।
ਠੀਕ।
ਹੂੰ।
ਤੇ ਆਪਾਂ ਉਹ ਦਿਨ ਫਿਰ ਰੰਗ ਜਿਹਾ ਕਰਾਉਣ ਲੱਗੇ ਸੀ, ਰੰਗ ਤਾਂ ਕਰਾਤਾ ਵਾ ਆਪਾਂ।
ਅੱਛਾ ਅੱਛਾ, ਚੱਲ ਵਧੀਆ ਹੋ ਗਿਆ।
ਹੂੰ।
ਵਧੀਆ ਬਣ ਗਿਆ। ਅੱਛਾ। ਠੀਕ ਆ।
ਤੇ ਹੋਰ ਫਿਰ?
ਚੱਲ ਹੋਰ ਵਧੀਆ ਬਾ ਠੀਕ ਆ। ਉਹ ਮਾੜਾ ਜਿਹਾ ਉਹਦਾ ਕੋਈ ਲਿੰਕ ਤੇ ਭੇਜ ਯਾਰ ਮੈਚ ਦਾ। ਮੈਚ ਦਾ।
ਉਹ ਯਾਰ ਉਹ ਤੂੰ ਅਹ, ਉਹਨੂੰ ਖੋਲ ਨਾ, ਮੇਰਾ ਨੰਬਰ ਭਰ ਲਾ। ਤੇ ਓ ਟੀ ਪੀ ਤੈਨੂੰ ਮੈਂ ਦੇ ਦੂੰਗਾ।
ਕਿਹਨੂੰ ਖੋਲਾਂ? ਕਿਹਨੂੰ ਖੋਲਾਂ?
ਉਹ ਸਟਾਰ ਕਰਨਾ ਪਹਿਲਾਂ।
ਹਾਂ।
ਹੋਟਸਟਾਰ ਕਰ ਲਾ, ਫਿਰ ਓ ਟੀ ਪੀ ਤੈਨੂੰ ਮੈਂ ਦੇ ਦੂੰਗਾ।
ਠੀਕ ਆ।
ਹੂੰ।
ਹੋਟਸਟਾਰ ਕਰਦਾ ਫਿਰ ਮੈਂ। ਚੱਲ ਮੈਂ ਕਰਦਾ ਮਾੜਾ ਜਿਹਾ, ਮੈਂ ਦੇਖਣਾ ਸੀ ਕੀ ਸਿਚੁਏਸ਼ਨ ਚੱਲ ਰਹੀ ਹੈ ਇਸ ਟਾਈਮ।
ਆਹੋ। ਠੀਕ ਆ।
ਚੱਲ ਠੀਕ ਆ,
ਚੱਲ ਮੈਂ ਵੀ ਫਿਰ ਉੱਤੋਂ ਕਰਦਾ ਇਹਨੂੰ।
ਚੱਲ ਠੀਕ ਠੀਕ ਹੈ, ਠੀਕ ਹੈ, ਓਕੇ।
ਹੂੰ। ਕੱਟਦੇ ਤੂੰ ਇਧਰੋਂ ਕੱਟਦੇ।